ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਸੰਗਤ ਜੋ ਇਹ ਪਰਿਵਾਰ ਦੇਖ ਰਹੇ ਹੋ, ਇਹ ਪਿੰਡ ਸੈਦੋਕੇ, ਜ਼ਿਲ੍ਹਾ ਮੋਗਾ, ਜੋ ਕਿ ਇਹਨਾਂ ਦਾ ਘਰ ਦੀ ਹਾਲਤ ਬਹੁਤ ਹੀ ਮੰਦੀ ਹੈ। ਗਰੀਬ ਪਰਿਵਾਰ ਹੈ, ਲੋੜਵੰਦ ਪਰਿਵਾਰ ਹੈ। ਸਾਰੀ ਹੀ ਸੰਗਤ ਐਨ ਆਰ I ਵੀਰਾਂ ਨੂੰ ਬੇਨਤੀ ਹੈ ਕਿ ਭਾਈ ਇਹਨਾਂ ਦੀ ਆਪਾਂ ਮਦਦ ਕਰਨੀ, ਜੋ ਇਹਨਾਂ ਦਾ ਘਰ ਵਧੀਆ ਤਰੀਕੇ ਦੇ ਨਾਲ ਤਿਆਰ ਕਰਕੇ ਦੇਣਾ ਹੈ। ਗਰੀਬ ਪਰਿਵਾਰ ਨੇ, ਛੋਟੇ ਛੋਟੇ ਬੱਚੇ ਨੇ ਜੋ ਬਾਹਰ ਦਿਨ ਪੋ ਰਾਤ ਗੁਜ਼ਾਰਾ ਕਰਦੇ ਨੇ, ਬਹੁਤ ਔਖਾ ਗੁਜ਼ਾਰਾ। ਆ ਭਾਈ ਸਾਹਿਬ ਨੇ, ਇਹਨਾਂ ਤੋਂ ਆਪਣਾ ਨਾਮ ਪੁੱਛਦੇ ਹਾਂ। ਤੁਹਾਡਾ ਨਾਮ ਕੀ ਹੈ ਜੀ?
ਬੂਟਾ ਸਿੰਘ ਹੈ ਜੀ ਮੇਰਾ ਨਾਮ। ਬੂਟਾ ਸਿੰਘ ਹੈ ਜੀ ਮੇਰਾ ਨਾਮ।
ਬੂਟਾ ਸਿੰਘ।
ਹਾਂਜੀ।
ਤੇ ਤੁਸੀਂ ਕੰਮ ਕਾਰ ਕੀ ਕਰਦੇ ਹੋ?
ਬਸ ਆ ਦਿਹਾੜੀ ਦੱਪੜਾ ਹੀ ਕਰਦੇ ਹਾਂ ਜੀ।
ਠੀਕ ਹੈ ਜੀ, ਦਿਹਾੜੀ ਦਾ। ਇਹ ਜੀ ਦਿਹਾੜੀ ਦੱਪੇ ਦਾ ਕੰਮਕਾਰ ਕਰਦੇ ਨੇ। ਇਹਨਾਂ ਦਾ ਘਰ ਦਾ ਗੁਜ਼ਾਰਾ ਬਹੁਤ ਔਖਾ ਹੈ। ਘਰ ਇਹਨਾਂ ਦਾ ਢਹਿ ਚੁੱਕਾ ਹੈ।
ਸਮਾਨ ਗੁਰਦੁਆਰੇ ਪਿਆ ਸਰ ਬਾਬਾ
ਜਿਹੜਾ ਇਹਨਾਂ ਦਾ ਸਮਾਨ ਘਰ ਦਾ ਏ, ਨਿੱਜੀ ਸਮਾਨ, ਉਹ ਗੁਰੂ ਘਰ ਦੇ ਵਿੱਚ ਪਿਆ ਹੈ। ਆਪਾਂ ਐਨ ਆਰ I ਵੀਰ, ਹੋਰ ਪਿੰਡ ਦੀਆਂ ਸੰਗਤਾਂ ਨੇ ਰਲ ਮਿਲ ਕੇ ਇਹਨਾਂ ਦੀ ਸਹਾਇਤਾ ਕਰਨੀ ਹੈ, ਇਹਨਾਂ ਬੱਚਿਆਂ ਦੀ ਸਹਾਇਤਾ ਕਰਨੀ ਹੈ, ਜੋ ਬੱਚੇ ਇੱਦਾਂ ਗਰਮੀ ਦੇ ਵਿੱਚ ਤੜਫ ਰਹੇ ਨੇ। ਅੱਗੇ ਸਿਆਲ ਆਉਂਦਾ ਏ, ਸਿਆਲ ਦੇ ਵਿੱਚ ਵੀ ਬਹੁਤ ਔਖਾ ਏ। ਉਹ ਉਹਨਾਂ ਦਾ ਬਾਥਰੂਮ ਹੈ, ਪੀਣ ਵਾਲਾ ਵਾਟਰ ਕੂਲਰ ਵੀ ਬਾਥਰੂਮ ਦੇ ਵਿੱਚ ਰੱਖਿਆ ਏ। ਸਾਰਿਆਂ ਨੇ ਵੱਧ ਤੋਂ ਵੱਧ ਸੇਵਾ ਕਰਨੀ ਜੀ। ਦਾਸ ਭਾਈ ਧਰਮਪ੍ਰੀਤ ਸਿੰਘ ਖਾਲਸਾ ਭਾਗੀ ਕੇ।
ਅਕਾਊਂਟ ਨੰਬਰ ਦੇ ਰਹੇ ਇਹਨਾਂ ਦਾ
ਇਹਨਾਂ ਦਾ ਅਕਾਊਂਟ ਨੰਬਰ ਆਪਾਂ ਵੀਡੀਓ ਦੇ ਵਿੱਚ ਪਾ ਦਾਂਗੇ। ਜਿਹੜੀਆਂ ਵੀ ਸੰਗਤਾਂ ਨੇ ਪੈਸੇ ਸੇਵਾ ਕਰਨੀ ਹੋਵੇ, ਉਹ ਭਾਈ ਇਹਨਾਂ ਦੇ ਅਕਾਊਂਟ ਨੰਬਰ ਜਾਂ ਗੂਗਲ ਨੰਬਰ ਇਹਨਾਂ ਦਾ ਦੇਵਾਂਗੇ। ਇਹ ਤੁਸੀਂ ਸੇਵਾ ਇਹਨਾਂ ਦੇ ਗੂਗਲ ਨੰਬਰ 'ਤੇ ਜਾਂ ਬੈਂਕ ਅਕਾਊਂਟ ਦੇ ਨੰਬਰ 'ਤੇ ਸੇਵਾ ਕਰਨੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹਨਾਂ ਦਾ ਅਕਾਊਂਟ।